ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸੰਤ ਅਕਸਰ ਕਹਿੰਦੇ ਹੁੰਦੇ ਸੀ ਕਿ ਜਿਹੜਾ ਗਿਆਰਾਂ ਰੁਪਏ ਜਾਂ ਇੱਕੀ ਰੁਪਏ ਦਾ ਗੁਰੂ ਮਹਾਰਾਜ ਅੱਗੇ ਮੱਥਾ ਟੇਕਦਾ ਹੈ, ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ। ਸਾਧ ਸੰਗਤ ਜੀ, ਇਸ ਕਥਾ ਬਾਰੇ ਅੱਜ ਆਪਾਂ ਤੁਹਾਨੂੰ ਸੰਤਾਂ ਦੇ ਜੋ ਗੁਪਤ ਬਚਨ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ Sant_baba_ajit_singh_ji ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਅੱਜ ਅਸੀਂ ਤੁਹਾਡੇ ਨਾਲ ਸਾਰੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਤਾਂ ਜੋ ਬਾਬਾ ਜੀ ਦੇ ਬਚਨ ਹੋਰ ਵੀ ਸੰਗਤਾਂ ਤੱਕ ਪਹੁੰਚ ਸਕਣ। ਗੁਰੂ ਪਿਆਰਿਓ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, Sant_baba_ajit_singh_ji ਹੰਸਾਲੀ ਵਾਲੇ ਸੰਗਤਾਂ ਨੂੰ ਜਦੋਂ ਬਚਨ ਕਰਦੇ ਸੀ ਤਾਂ ਉਹ ਕਹਿੰਦੇ ਹੁੰਦੇ ਸੀ, ਭਾਈ ਜਿਹੜਾ ਗੁਰੂ ਲਈ ਦਸਵੰਧ ਕੱਢੇਗਾ, ਜਿਹੜਾ ਆਪਣੇ ਗੁਰੂ ਲਈ ਦਸਵੰਧ ਕੱਢਦਾ ਹੈ, ਸਤਿਗੁਰ ਉਹਨਾਂ ਉੱਤੇ ਖੁਸ਼ ਹੋ ਜਾਂਦੇ ਨੇ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਵੀ ਇਹ ਕਹਿੰਦੇ ਹੁੰਦੇ ਸੀ ਕਿ ਗੁਰਮੁਖ ਪਿਆਰਿਓ, ਕਿ ਜਿਹੜਾ ਮਾੜੇ ਤੋਂ ਮਾੜੇ ਸਮੇਂ ਵਿੱਚ, ਔਖੇ ਤੋਂ ਔਖੇ ਸਮੇਂ ਵਿੱਚ ਗੁਰੂ ਲਈ ਦਸਵੰਧ ਕੱਢਣਾ ਨਹੀਂ ਭੁੱਲਦਾ, ਕਹਿੰਦੇ ਭਾਈ ਸਤਿਗੁਰ ਉਸ ਉੱਤੇ ਮਾੜਾ ਸਮਾਂ ਆਉਣ ਹੀ ਨਹੀਂ ਦਿੰਦੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕੋਲ ਜਦੋਂ ਵੀ ਆਪਾਂ ਜਾਈਏ ਸਾਧ ਸੰਗਤ ਜੀ, ਜਿੰਨਾ ਵੀ ਆਪਣੀ ਸਮਰੱਥਾ ਹੈ, ਆਪਣੀ ਸ਼ਰਧਾ ਭਾਵਨਾ ਹੈ, ਗਿਆਰਾਂ ਰੁਪਏ ਜਾਂ ਇੱਕੀ ਰੁਪਏ ਦਾ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਾਇਆ ਕਰੋ। ਤਾਂ ਗਿਆਰਾਂ ਜਾਂ ਇੱਕੀ ਰੁਪਏ ਦਾ ਮੱਥਾ ਵੀ ਜ਼ਰੂਰ ਟੇਕਿਆ ਕਰੋ। ਗੁਰਮੁਖ ਪਿਆਰਿਓ, ਇਹ ਬਹੁਤ ਵੱਡੀ ਭਾਵਨਾ ਹੈ। ਗਿਆਰਾਂ ਇੱਕੀ ਰੁਪਏ ਹਰ ਕੋਲ ਹੁੰਦੇ ਨੇ। ਸਾਧ ਸੰਗਤ ਜੀ, ਗੱਲ ਹੁੰਦੀ ਸਾਰੀ ਭਾਵਨਾ ਦੀ, ਇੱਥੇ ਪੈਸਿਆਂ ਦੀ ਨਹੀਂ।
ਇੱਥੇ ਬਹੁਤ ਸਾਰੀ ਦੁਨੀਆ ਹੈ ਜਿਹੜੇ ਇੱਕੀ ਸੌ, ਗਿਆਰਾਂ ਸੌ, ਕੋਈ ਗਿਆਰਾਂ ਹਜ਼ਾਰ, ਇੱਕੀ ਹਜ਼ਾਰ ਵੀ ਚੜ੍ਹਾਉਂਦੇ ਨੇ, ਪਰ ਉਹਨਾਂ ਦੇ ਅੰਦਰ ਭਾਵਨਾ ਨਹੀਂ ਹੁੰਦੀ। ਸਾਧ ਸੰਗਤ ਜੀ, ਗੱਲ ਸਾਰੀ ਹੈ ਵਿਸ਼ਵਾਸ ਦੀ, ਭਰੋਸੇ ਦੀ ਤੇ ਸ਼ਰਧਾ ਦੀ। ਸਾਧ ਸੰਗਤ ਜੀ, ਕੋਈ ਸੱਚੇ ਦਿਲ ਦੇ ਨਾਲ ਵਾਹਿਗੁਰੂ ਜੀ ਅੱਗੇ ਮੱਥਾ ਟੇਕਦਾ ਹੈ, ਕੋਈ ਉੱਦਾਂ ਹੀ ਮੱਥਾ ਟੇਕਦਾ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਪਾਸ ਮੱਥਾ ਟੇਕਣ ਜਾਈਏ, ਸਾਨੂੰ ਗਿਆਰਾਂ ਇੱਕੀ ਰੁਪਏ ਦਾ ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਮਹਾਂਪੁਰਸ਼ ਜੀ ਬਚਨ ਕਰਦੇ ਨੇ, ਭਾਈ ਗੁਰੂ ਮਹਾਰਾਜ ਅੱਗੇ ਮੱਥਾ ਟੇਕਣ ਲੱਗੇ ਇੱਕੋ ਅਰਦਾਸ ਕਰਿਆ ਕਰੋ, ਮਹਾਰਾਜ ਮੈਨੂੰ ਨਾਮ ਬਾਣੀ ਦੀ ਦਾਤ ਦਿਓ, ਭਰੋਸੇ ਦੀ ਦਾਤ ਦਿਓ, ਆਪ ਜੀ ਕਿਰਪਾ ਰੱਖਿਓ, ਰਹਿਮਤ ਬਖਸ਼ਿਓ, ਮੇਰੇ ਸਾਰੇ ਦੁੱਖੜੇ ਦੂਰ ਹੋ ਜਾਣ, ਮੈਨੂੰ ਕਿਸੇ ਚੀਜ਼ ਦੀ ਘਾਟ ਨਾ ਰਹੇ। ਸਤਿਗੁਰ ਜੀ ਤੁਸੀਂ ਦਰ ਆਇਆਂ ਦੀ ਲਾਜ ਰੱਖ ਲਿਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਮਹਾਂਪੁਰਸ਼ ਜੀ ਬਿਆਨ ਕਰਦੇ ਨੇ, ਜੋ ਸਤਿਗੁਰ ਦੇ ਮੋਹ ਫਿਰੈ ਤਿਨ ਠਾਉਰ ਨਾ ਠਾਉ। ਇਹ ਵੀ ਆਪਾਂ ਪੜ੍ਹਦੇ ਹਾਂ, ਜਿਹੜਾ ਸਤਿਗੁਰ ਤੋਂ ਮੂੰਹ ਫੇਰ ਲਵੇ ਉਸ ਨੂੰ ਫਿਰ ਕਿਤੇ ਵੀ ਕੋਈ ਜਗ੍ਹਾ ਨਹੀਂ ਮਿਲਦੀ। ਗੁਰਮੁਖ ਪਿਆਰਿਓ, ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਏ। ਗੁਰਮੁਖ ਪਿਆਰਿਓ, ਸਤਿਗੁਰ ਜੀ ਕਿਰਪਾ ਕਰਿਓ, ਮੈਨੂੰ ਗੁਰੂ ਪਲੱਸ ਮੁਖ, ਮੇਰਾ ਮੁਖ ਗੁਰੂ ਵੱਲ ਹੋ ਜਾਵੇ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ, ਮੈਨੂੰ ਆਪਣਾ ਗੁਰਸਿੱਖ ਪਿਆਰਾ ਬਣਾ ਲਿਓ। ਸਤਿਗੁਰ ਮੇਲ ਮਿਲਾਇਓ, ਸਤਿਗੁਰ ਮੇਰੇ ਐਸੇ ਮੇਲ ਕਰਾਇਓ, ਆਪਣੀ ਮੇਰੀ ਆਤਮਾ ਦਾ ਆਪ ਜੀ ਨਾਲ ਐਸਾ ਮੇਲ ਹੋ ਜਾਵੇ ਸਤਿਗੁਰ ਤੁਹਾਨੂੰ ਅਤੇ ਤੁਹਾਡੇ ਸਿਮਰਨ ਨੂੰ ਕਦੇ ਨਾ ਭੁੱਲਾਂ। ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਹਰ ਸੇਵੈ ਸੇਈ ਪੁਰਖ ਜਿਨਾ ਹਰ ਤੁਧ ਮਾਇਆ, ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਪਰਮ ਪਉ ਗਿਆ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਿਹੜਾ ਗੁਰੂ ਮਹਾਰਾਜ ਅੱਗੇ ਸੱਚੇ ਦਿਲ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਗਿਆਰਾਂ ਜਾਂ ਇੱਕ ਰੁਪਏ ਦਾ ਮੱਥਾ ਟੇਕਦਾ ਹੈ, ਉਹ ਜ਼ਿੰਦਗੀ ਦੇ ਵਿੱਚ ਤਰ ਜਾਂਦਾ ਹੈ। ਉਹ ਪਤਾ ਨਹੀਂ ਤੁਹਾਡੇ ਗਿਆਰਾਂ ਇੱਕੀ ਰੁਪਏ ਕਿੱਥੇ ਕਿੱਥੇ ਸਹਾਈ ਹੁੰਦੇ ਹਨ।
ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਕਥਾ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟ ਬਾਕਸ ਵਿੱਚ Sant_baba_ajit_singh ji Hansali ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।